ਇਹਦੀ ਹੈ।
ਇਹਦੀ ਜ਼ਮੀਨ ਹੈ ਵੀਰਾ ਜੀ ਇਹ। ਉਹਦਾ ਬਾਕੀ ਉਹ ਵੀ
ਕਿੰਨੇ ਕਿੰਨੇ ਕਿੱਲੇ ਸੀਗੇ?
ਇਹ ਛੇ ਕਿੱਲੇ ਜ਼ਮੀਨ ਹੈ।
ਛੇ ਕਿੱਲੇ ਸਾਰੀ ਦੱਬੀ ਗਈ।
ਬਾਕੀ ਇਹ ਸਾਰੇ ਉਹ ਟਰੈਕਟਰ ਵੀ ਵੀਰਾ ਜੀ ਆਪਣੇ ਚੱਲਦਾ, ਉੱਥੇ ਜਾਣਾ ਉੱਥੇ ਚੱਲਦਾ, ਉੱਥੇ ਲੰਘ ਜਾਂਦਾ।
ਨਾ ਨਾ, ਇਹ ਬਸ।
ਉਹ ਬੰਨ ਆ ਗਿਆ ਜੀ ਪਰਾਂ ਕਿੱਥੋਂ ਦਰਿਆ ਦੇ ਉੱਤੇ, ਦਰਿਆ ਉੱਥੋਂ ਦਿੱਤਾ ਜੀ ਪਿੱਛੇ।
ਜ਼ਿਲ੍ਹਾ ਤਰਨਤਾਰਨ ਖੜੇ ਆ ਜੀ। ਇਹ ਵੀਡੀਓ ਐਂਡ ਤੱਕ ਦੇਖ ਕੇ ਤੇ ਜੇ ਤੁਹਾਨੂੰ ਲੱਗਿਆ ਵੀ ਇਹ ਸਹੀ ਹੈ ਤਾਂ ਆਪਣਾ ਫਰਜ਼ ਸਮਝ ਕੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤਰਨਤਾਰਨ ਖੜੇ ਆ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਪਟਿਆਲਾ ਤੋਂ ਮੁੱਖ ਸੇਵਾਦਾਰ ਪਾਲ ਸਿੰਘ ਖਰੋੜ। ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਇਨਸਾਨ ਹੈ ਜਿਹੜੇ ਗੁੱਜਰਾਂ ਤੋਂ, ਜਿਨ੍ਹਾਂ ਤੋਂ ਗੋਹਾ ਸਟਾ ਰਹੇ ਸੀਗੇ, ਜਿਨ੍ਹਾਂ ਦੇ ਦਿਮਾਗੀ ਅਪਸੈਟ ਕਰਕੇ ਬੰਦਿਆਂ ਨੂੰ ਫੜ ਫੜ ਕੇ ਇਹ ਗੋਹਾ ਸਟਾਉਂਦੇ ਸੀ, ਉਹ ਗੁੱਜਰਾਂ ਤੋਂ ਇਹਨਾਂ ਨੇ ਉਹ ਇਨਸਾਨਾਂ ਨੂੰ ਛੁਡਾ ਕੇ ਪਰਿਵਾਰਾਂ ਤੱਕ ਵੀ ਪਹੁੰਚਾਇਆ ਹੈ ਤੇ ਉਹਨਾਂ ਦੀ ਇਹ ਸਾਂਭ ਸੰਭਾਲ ਵੀ ਕਰ ਰਹੇ ਆ ਤੇ ਉਹਨਾਂ ਦਾ ਇਲਾਜ ਵੀ ਕਰ ਰਹੇ ਆ। ਬਹੁਤ ਵੱਡੀ ਇਹਨਾਂ ਦੀ ਸੁਸਾਇਟੀ ਹੈ ਜਿਹੜੀ ਆਪਣਾ ਫਰਜ਼ ਸੇਵਾ ਸੁਸਾਇਟੀ। ਤਾਂ ਇਹਨਾਂ ਨੇ ਤਿੰਨ ਪਿੰਡ ਇੱਥੇ ਗੋਦ ਲੈਤੇ ਹੋਏ ਨੇ, ਹੜ੍ਹਾਂ ਦੀ ਮਾਰ ਹੇਠ ਆਏ ਸੀ ਇਲਾਕੇ ਜਿਹੜੇ, ਝੁੱਗੀਆਂ ਪੀਰ ਬਖਸ਼, ਰਾਮ ਸਿੰਘ ਵਾਲਾ ਤੇ ਰਾਧਲਕੀ। ਇਹ ਪਿੰਡਾਂ ਦੇ ਵਿੱਚ ਇਹਨਾਂ ਦੀ ਸੇਵਾ ਚੱਲ ਰਹੀ ਹੈ। ਵੱਡੇ ਪੱਧਰ ਤੇ ਹੜ੍ਹਾਂ ਨੇ ਨੁਕਸਾਨ ਕੀਤਾ ਸੀ। ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਵੀਡੀਓ ਐਂਡ ਤੱਕ ਦੇਖਿਓ। ਪਹਿਲੇ ਪਾਸੇ ਉਧਰਲੇ ਪਾਸੇ ਸਾਹਮਣੇ ਤੁਹਾਨੂੰ ਦਿਸੀ ਜਾਂਦਾ ਬੰਨ ਲੱਗਿਆ ਹੋਇਆ ਹੈ, ਸੜਕ ਬਣੀ ਹੋਈ ਹੈ ਉੱਚੀ। ਉਹਦੇ ਪਹਿਲੇ ਪਾਸੇ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੈ ਜਿਹੜਾ ਉਹ ਹੜ੍ਹਾਂ ਨੇ ਕੀਤਾ ਸੀ, ਇੱਥੋਂ ਸ਼ੁਰੂ ਹੋ ਜਾਂਦਾ ਹੈ। ਆ ਬੰਨ ਆ ਗਿਆ, ਰੋਡ ਤੇ ਚੜ੍ਹ ਗਏ ਤਾਂ ਤੇ ਇਹਦੀ ਪਹਿਲੀ ਸਾਈਡ ਆ ਜਿਹੜਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਆ ਜਿਹੜਾ ਹੜ੍ਹਾਂ ਨੇ ਕੀਤਾ ਸੀ। ਆ ਬਾਬਾ ਜੀ ਦੇ ਬੋਰਡ ਆ ਜਿਹੜੇ ਇੱਥੇ ਲੱਗੇ ਹੋਏ ਨੇ। ਤਿੰਨ ਪਿੰਡ ਆ ਜਿਹੜੇ ਇਹਨਾਂ ਨੇ ਗੋਦ ਲੈਤੇ ਨੇ, ਪੱਧਰ ਕਰਨ ਤੋਂ ਲੈ ਕੇ ਕਣਕ ਦੀ ਬਿਜਾਈ ਤੱਕ ਦਾ ਇਹਨਾਂ ਨੇ ਜ਼ਿੰਮੇਵਾਰੀ ਲੈਤੀ ਹੈ। ਤਾਂ ਅੱਜ ਮੇਰੇ ਪਿੰਡ ਮਲਕਾਣੇ ਦੇ ਸਮੂਹ ਨਗਰ ਵੱਲੋਂ, ਬੱਚੇ ਬੱਚੇ ਵੱਲੋਂ, ਹਰ ਘਰ ਵੱਲੋਂ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਜਿਹੜੇ ਹਿੱਸੇ ਪਾਏ ਗਏ ਸੀ ਹੜ੍ਹ ਪੀੜਤਾਂ ਦੀ ਮਦਦ ਲਈ, ਉਹਨਾਂ ਦਾ ਪੈਸਾ ਸਹੀ ਜਗ੍ਹਾ ਤੇ ਲੱਗ ਜੇ, ਸਹੀ ਥਾਂ ਪਹੁੰਚਾਇਆ ਜਾਵੇ, ਉਸ ਨੂੰ ਲੈ ਕੇ ਅੱਜ ਨਗਰ ਦੇ ਮੌਜੂਦਾ ਸਾਬਕਾ ਪੰਚਾਇਤਾਂ, ਪਿੰਡ ਦੇ ਨਗਰ ਨਿਵਾਸੀ ਇੱਥੇ ਲੈ ਕੇ ਪਹੁੰਚੇ ਨੇ। ਤੇ ਆਹ ਜਗ੍ਹਾ ਹੈ ਜਿੱਥੇ ਇਹਨਾਂ ਦੀ ਸੇਵਾ ਚੱਲ ਰਹੀ ਹੈ। ਹੋਰ ਕਿੰਨਾ ਕੁ ਨੁਕਸਾਨ ਆ ਉਹ ਵੀ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ। ਵੀਡੀਓ ਐਂਡ ਤੱਕ ਦੇਖ ਕੇ ਸ਼ੇਅਰ ਜ਼ਰੂਰ ਕਰਿਓ।
ਹਾਂ ਚੱਲੀਏ, ਉੱਥੇ ਹੀ ਆ ਗਏ। ਹਾਂ ਉਹ ਬਣਾ ਪੁਲ ਚ ਗਏ ਆ।
ਆ ਗਏ ਜੀ, ਉੱਥੇ ਹੀ ਆ ਗਏ।
ਹਾਂ ਹਾਂ ਜੀ, ਸੱਤ ਕਿਲੋਮੀਟਰ ਆਟੋਮੈਟਿਕ। ਇਹਦੀ ਜ਼ਮੀਨ ਹੈ ਵੀਰਾ ਜੀ ਇਹ। ਉਹਦਾ ਬਾਕੀ ਉਹ ਵੀ ਉਹ ਪਰਾਂ ਵੀ ਇਹ ਛੇ ਕਿੱਲੇ ਜ਼ਮੀਨ ਹੈ।
ਕਿੰਨੇ ਕਿੰਨੇ ਕਿੱਲੇ ਸੀਗੇ? ਛੇ ਕਿੱਲੇ ਸਾਰੀ ਦੱਬੀ ਗਈ।
ਬਾਕੀ ਇਹ ਸਾਰੇ ਉਹ ਟਰੈਕਟਰ ਵੀ ਵੀਰਾ ਜੀ ਆਪਣੇ ਚੱਲਦਾ, ਉੱਥੇ ਜਾਣਾ ਉੱਥੇ ਚੱਲਦਾ, ਉੱਥੇ ਲੰਘ ਜਾਂਦਾ।
ਨਾ ਨਾ, ਇਹ ਬਸ।
ਉਹ ਬੰਨ ਆ ਗਿਆ ਜੀ ਪਰਾਂ ਕਿੱਥੋਂ ਦਰਿਆ ਦੇ ਉੱਤੇ, ਦਰਿਆ ਉੱਥੋਂ ਦਿੱਤਾ ਜੀ ਪਿੱਛੇ।
ਇੱਥੇ ਬੜੀ ਲੋੜ ਹੈ, ਤੇਲ ਦੀ ਵੀ ਲੋੜ ਹੈ। ਹਲੇ ਜਿਹੜੇ ਪਿੰਡ ਹਜੇ ਫੰਡ ਇਕੱਠਾ ਕਰੀ ਬੈਠੇ ਨੇ, ਇਹਨਾਂ ਨੂੰ ਬੀਜ ਦੀ ਵੀ ਜ਼ਰੂਰਤ ਪੈਣੀ ਆ, ਕਣਕ ਦੇ ਦੀ, ਰੇਹ ਦੀ ਵੀ ਲੋੜ ਪੈਣੀ ਆ, ਤਾਂ ਤੁਸੀਂ ਇੱਥੇ ਵੀ ਆ ਸਕਦੇ ਹੋ। ਅੱਗੇ ਚੱਲ ਕੇ ਦਿਖਾਉਣੇ ਆ ਤੁਹਾਨੂੰ। ਆਹ ਇੱਕ ਹੋਰ ਪਿੰਡ ਹੈ ਜਿਹੜਾ ਇਹਦੇ ਨਾਲ ਹੀ ਹੈ, ਇੱਥੇ ਵੀ ਤੁਹਾਨੂੰ ਹਾਲਾਤ ਦਿਖਾਉਣੇ ਆ, ਇੱਥੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਸੀ ਹੜ੍ਹਾਂ ਨੂੰ ਲੈ ਕੇ।
ਆਦੇ ਵੀਰੇ ਨਿਸ਼ਾਨੀ ਆਈ, ਉਹ ਦੋਨਾਂ ਲੰਘਿਆ ਨਹੀਂ ਜਾਣਾ।
ਆਹ ਦੇਖੋ ਜੀ, ਦੂਰ ਤੱਕ ਜਿੱਥੋਂ ਤੱਕ ਤੁਸੀਂ ਨਿਗਾਹ ਮਾਰੋਗੇ ਨਾ, ਦੂਰ ਤੱਕ ਕੁਝ ਨਹੀਂ ਦਿੰਦਾ, ਕੱਲੀ ਮਿੱਟੀ ਤੇ ਰੇਗ ਹੀ ਦਿੰਦੀ ਹੈ। ਤਾਂ ਮੈਂ ਤੁਹਾਨੂੰ ਦਿਖਾਨ ਸਾਹਮਣੇ ਦਿਖਾ ਵੀ ਦਿੰਦਾ, ਇਹ ਹੋ ਸਾਹਮਣੇ ਜਿਹੜੇ ਟਰੈਕਟਰ ਇੱਧਰ ਵੀ ਚੱਲੀ ਜਾਂਦੇ ਆ, ਇਸ ਪਿੰਡ 'ਚ ਵੀ ਇਹਨਾਂ ਦੀ ਸੇਵਾ ਚੱਲੀ ਜਾਂਦੀ ਹੈ ਬਾਬਾ ਜੀ ਦੀ। ਅੱਗੇ ਵੀ ਦਿਖਾਉਣੇ ਆ ਤੁਹਾਨੂੰ, ਆਜੋ।
ਹੁਣ ਮਾੜੇ ਕਾਹਲੀ ਨਾ ਕਰੋ ਜੇ ਮੇਰੀ ਵੀਡੀਓ ਘੱਟ ਆ। ਬਹੁਤ ਨੁਕਸਾਨ ਹੋਇਆ ਯਾਰ, ਬਹੁਤ ਭਾਰੀ ਨੁਕਸਾਨ ਹੋਇਆ ਜੀ।
ਬਾਬਾ ਜੀ, ਕੀ ਨਾਮ ਆਪਣਾ?
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਇੱਥੇ ਕੰਮ ਕਰ ਰਹੇ ਹੋ ਜਿਹੜੇ ਬਾਬਾ ਅ, ਪਾਲ ਸਿੰਘ ਖਰੋੜ ਵੱਲੋਂ, ਹਨਾ, ਉਹਨਾਂ ਦੀ ਟੀਮ ਤੋਂ?
ਹਾਂਜੀ। ਹਾਂਜੀ ਹਾਂਜੀ, ਉਹ ਵੱਡੇ ਭਰਾ ਨੇ ਜੀ ਆਪਣੇ।
ਅ, ਹੁਣ ਕਿੰਨਾ ਕੁ ਸਮਾਂ ਲੱਗ ਜਾਣਾ, ਮੰਨ ਲਓ ਜਿਹੜੀ ਆ ਜ਼ਮੀਨ ਪੱਧਰੀ ਕੀਤੀ ਜਾ ਰਹੀ ਹੈ?
ਇਹ ਬਾਬਾ ਜੀ ਮਹੀਨਾ ਡੇਢ ਮਹੀਨਾ ਲੱਗ ਜੂਗਾ ਜੀ।
ਲੱਗ ਜਾਣਾ।
ਹਾਂਜੀ।
ਇੱਕ ਜਿਹੜੀ ਪਿਛਲੀ ਜਗ੍ਹਾ ਟਰੈਕਟਰ ਚੱਲੀ ਜਾਂਦੇ ਸੀ, ਉਹ ਕਿਹੜਾ ਪਿੰਡ ਸੀਗਾ ਜੀ?
ਉਹ ਝੁੱਗੀਆਂ ਪਿੰਡ ਆ ਜੀ।
ਅੱਛਾ ਜੀ। ਇਹ
ਇਹ ਰਾਦਲ ਕੇ ਪਿੰਡ ਆ ਜੀ, ਇੱਕ ਅੱਗੇ ਰਾਮ ਸਿੰਘ ਵਾਲਾ ਪਿੰਡ ਆ। ਇਹ ਤਿੰਨੇ ਪਿੰਡ ਗੋਦ ਲਏ ਹੋਏ ਨੇ ਜੀ ਪਾਲ ਸਿੰਘ ਪਾਲ ਖਰੋੜ ਵੀਰੇ ਨੇ।
ਤਿੰਨ ਪਿੰਡ ਗੋਲੇ।
ਹਾਂਜੀ।
ਇੱਥੇ ਕੋਈ ਦੁਬਾਰੇ ਵੀ ਕੋਈ ਨੁਕਸਾਨ ਹੋ ਗਿਆ ਸੀਗਾ ਮੰਨ ਲਓ?
ਹਾਂਜੀ, ਉਰੇ ਪਹਿਲਾਂ ਬੰਨ ਬੰਨਤਾ ਸੀ ਵੀਰੇ ਜੀ, ਉਹ ਤੋਂ ਬਾਅਦ ਫੇਰ ਟੁੱਟ ਗਿਆ ਬੰਨ ਜੀ।
ਅੱਛਾ ਅੱਛਾ, ਸਾਹਮਣੇ ਵਾਲਾ।
ਆ ਪਾਣੀ ਬੰਨ, ਹਾਂ, ਇਹ ਹੁਣ ਨੂੰ ਪੈਲੀਆਂ ਦਾ ਨਿ- ਨਿਬੜ ਜਾਣਾ ਸੀ, ਹੁਣ ਨੂੰ ਪੈਲੀਆਂ ਪੱਧਰ ਹੋ ਜਾਣੀਆਂ ਸੀ।
ਹੂੰ
ਇਹ ਦੁਬਾਰੋਂ ਪਾਣੀ ਆਏ ਕਰਕੇ ਨਾ ਕੰਮ ਰੁਕ ਗਿਆ ਜੀ ਵਿੱਚ ਦੀ ਦਸ ਵੀਹ ਦਿਨ, ਉਹਦੇ ਕਰਕੇ ਹੁਣ ਸੁੱਕਿਆ ਜੀ ਪਾਣੀ ਦੁਬਾਰੋਂ।
ਠੀਕ ਹੈ।
ਹਾਂਜੀ।
ਮੰਨ ਲਓ ਹਜੇ ਇੱਕ ਮਹੀਨਾ ਲੱਗ ਜਾਣਾ।
ਇੱਕ ਮਹੀਨਾ ਡੇਢ ਮਹੀਨਾ ਲੱਗ ਜਾਣਾ ਜੀ।
ਤੇ ਆਜੋ ਜੀ, ਆਪਾਂ ਫੇਰ ਬਾਬਾ ਜੀ ਦੇ ਕੋਲ ਹੀ ਚੱਲਦੇ ਆਂ, ਆਪਣਾ ਫਰਜ਼ ਸੇਵਾ ਸੁਸਾਇਟੀ ਬਾਬਾ ਪਾਲ ਸਿੰਘ ਖਰੋੜ ਜੀ ਕੋਲੇ, ਉਹਨਾਂ ਕੋਲ ਹੀ ਚੱਲਦੇ ਆਂ, ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੀ ਰਿਹਾਇਸ਼ ਹੈ ਇੱਥੇ ਪਿੰਡ ਤੂਤ ਵਿਖੇ।
ਉਹ ਆਪਾਂ ਨੂੰ ਡੇਢ ਲੱਖ ਦਾ ਬਣਾ ਕੇ ਉਹ ਪੰਜ ਚਾਰ ਦਿਨਾਂ ਚ ਦਾਨ ਕਰਨਗੇ ਜੀ, ਚਾਰ ਹਜ਼ਾਰ।
ਤਾਂ ਪਿੰਡ ਮਲਕਾਣਾ ਦੇ ਸਮੂਹ ਨਗਰ ਵੱਲੋਂ ਆਪਣੀ ਦਸਾਂ ਨੌਆਂ ਦੀ ਕਿਰਤ ਕਮਾਈ ਚੋਂ ਜਿਹੜੇ ਹੜ੍ਹ ਪੀੜਤਾਂ ਲਈ ਹਿੱਸੇ ਪਾਏ ਸੀ, ਉਹਨਾਂ ਦੇ ਵਿੱਚੋਂ ਕੁਝ ਹਿੱਸਾ ਜਿਹੜਾ ਉਹ ਬਾਬਾ ਜੀ ਨੂੰ ਜੋ ਬਾਣ ਪੱਧਰਾ ਕਰਨ ਲਈ ਤੇਲ ਦੇ ਲਈ ਉਹ ਰਾਸ਼ੀ ਹੈ ਜਿਹੜੀ ਨਗਦ ਉਹ ਬਾਬਾ ਜੀ ਨੂੰ ਦੇ ਦਿੱਤੀ ਗਈ ਹੈ। ਤੇ ਬਾਕੀ ਬਾਬਾ ਜੀ ਨੇ ਜਿਵੇਂ ਦੱਸਿਆ ਵੀ ਬੀਜ ਦੀ ਤੇ ਰੇਹ ਦੀ ਬੜੀ ਲੋੜ ਪੈਣੀ ਹੈ, ਉਹਦੇ ਲਈ ਵੀ ਬੜੀ ਜਲਦੀ ਬਾਬਾ ਜੀ ਦੀ ਜਦੋਂ ਕਾਲ ਆਊਗੀ ਇਹਨਾਂ ਨੂੰ ਪਹੁੰਚਾਈ ਜਾਣੀ ਹੈ। ਤੇ ਬਾਬਾ ਜੀ ਵੱਲੋਂ ਸਾਰੇ ਨਗਰ ਵੱਲੋਂ ਜੋ ਸੰਗਤ ਪਹੁੰਚੀ ਸੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਨੂੰ ਪਤਾ ਜੀ, ਅਸੀਂ ਸ਼੍ਰੀ ਤਰਨਤਾਰਨ ਸਾਹਿਬ ਇਲਾਕੇ ਦੇ ਵਿੱਚ ਤਿੰਨ ਪਿੰਡਾਂ ਦੀ ਸੇਵਾ ਨਿਭਾ ਰਹੇ ਹਾਂ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ।
ਜਿੱਥੇ ਕਿ ਤਿੰਨ ਸੌ ਕਿੱਲਾ ਜਿਹੜਾ ਰੇਤ ਪੱਧਰ ਕਰਨ ਵਾਲੀ ਆ ਅਤੇ ਜਿਹੜੀ ਬੀਜ ਬਿਜਾਈ ਵਾਲੀ ਆ, ਉਹ ਇਹਦੇ ਨਾਲੋਂ ਤਿੰਨ ਚਾਰ ਗੁਣਾ ਜ਼ਿਆਦਾ ਜ਼ਮੀਨ ਆ ਜੀ। ਔਰ ਹੁੰਦਾ ਕੀ ਹੈ ਜੀ, ਇੱਥੇ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਪਿੰਡਾਂ ਤੋਂ ਆ ਕੇ ਸੰਗਤਾਂ ਨੇ ਸਹਿਯੋਗ ਜਿਹੜਾ ਸੰਸਥਾ ਨੂੰ ਕੀਤਾ ਹੜ੍ਹ ਪੀੜਤ ਦੀਆਂ ਜਿਹੜੀਆਂ ਜ਼ਮੀਨਾਂ ਲਈ ਜੀ, ਤਾਂ ਕਿ ਉਹ ਜ਼ਮੀਨਾਂ ਪੱਧਰ ਹੋ ਕੇ ਦੁਬਾਰਾ ਤੋਂ ਬਿਜਾਈ ਹੋ ਸਕੇ। ਇੱਥੇ ਅਸੀਂ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ ਸਾਰੇ ਨਗਰ ਦਾ ਜੀ। ਪਿੰਡ ਮਲਕਾਣਾ ਤੋਂ ਸੰਗਤ ਜਿਹੜੀ ਪਹੁੰਚੀ ਹੈ ਜੀ, ਜ਼ਿਲ੍ਹਾ ਬਠਿੰਡਾ ਤੋਂ, ਤੇ ਇੱਥੇ ਆ ਕੇ ਸਹਿਯੋਗ ਸਾਨੂੰ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਵਿਸ਼ੇਸ਼ ਤੌਰ ਤੇ ਸਮੂਹ ਨਗਰ ਨਿਵਾਸੀਆਂ ਦਾ ਜੀ, ਵਿਸ਼ੇਸ਼ ਤੌਰ ਤੇ ਦਾਨੀ ਸੱਜਣਾਂ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇੱਥੇ ਆ ਕੇ ਸਾਨੂੰ ਸਪੋਰਟ ਕੀਤੀ ਔਰ ਦਿਲੋਂ ਧੰਨਵਾਦ ਵੀਰ ਉਹਨਾਂ ਨੇ ਸਾਰੇ ਅਸੀਂ ਇਲਾਕਾ ਵੀ ਦਿਖਾ ਕੇ ਲੈ ਕੇ ਆਏ। ਔਰ ਅਸੀਂ ਧੰਨਵਾਦ ਕਰਦੇ ਹਾਂ ਉੱਥੇ ਹਰ ਇੱਕ ਉਸ ਰੂਹਾਂ ਦਾ ਜਿਨ੍ਹਾਂ ਨੇ ਪੰਜਾਬ ਦੇ ਭਲੇ ਦੇ ਵਿੱਚ ਯੋਗਦਾਨ ਪਾਇਆ ਜੀ। ਔਰ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਜੀ, ਮਲਕਾਣਾ ਜਿਹੜਾ ਪੂਰਾ ਪਿੰਡ ਵੱਲੋਂ ਜਿਹੜੀ ਦਸਵੰਧ ਸੇਵਾ ਉਰੇ ਕੀਤੀ ਗਈ ਹੈ, ਔਰ ਵੀਰ ਉਹਨਾਂ ਨੇ ਦੱਸਿਆ ਜੀ ਇਸ ਤੋਂ ਇਲਾਵਾ ਜਿਹੜੀ ਬਿਜਾਈ ਦੇ ਲਈ ਜਿਹੜੀ ਵੀ ਲੋੜ ਪਊਗੀ, ਉਹ ਵੀਰ ਉਹਨਾਂ ਨੇ ਦੱਸਿਆ ਵੀ ਅਸੀਂ ਦੁਬਾਰਾ ਤੋਂ ਸੇਵਾ ਜਿਹੜੀ ਕਰਕੇ ਜਾਵਾਂਗੇ ਤਾਂ ਜੋ ਜਿਹੜੀਆਂ ਉਹ ਖੇਤਾਂ ਦੀਆਂ ਬਿਜਾਈਆਂ ਹੋ ਸਕਣ ਜੀ।